ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਥੋੜੇ ਜਿਹੇ ਤੁਹਾਨੂੰ ਵਰਕ ਵਾਲੇ ਸੂਟ ਦਿਖਾਵਾਂਗੇ ਜੋ ਆਫਰ ਦੇ ਵਿੱਚ ਰਹਿਣ ਵਾਲੇ ਆ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਪਲੇਨ ਪੀਸ। ਪਲੇਨ ਪੀਸ ਸਭ ਤੋਂ ਵੱਡੀ ਆਫਰ ਰਹਿਣ ਵਾਲੀ ਹੈ ਜੀ ਪਲੇਨ ਪੀਸਾਂ ਤੇ ਵੀ। ਤੇ ਪਹਿਲਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਅਸੀਂ ਵਰਕ ਵਾਲੇ ਸੂਟ ਜੋ ਆਫਰ ਦੇ ਵਿੱਚ ਲਗਾਏ ਹੋਏ ਆ। ਦੇਖ ਸਕਦੇ ਹੋ, ਇਹ ਨੈਚੁਰਲ ਕਰੇਪ ਤੇ ਸੂਟ ਬਣਿਆ ਹੋਇਆ ਜੀ। ਦੇਖ ਸਕਦੇ ਹੋ, ਪੂਰਾ ਫੁੱਲ ਹੈਵੀ ਸੂਟ ਹੈ, ਹੈਂਡ ਵਰਕ ਟੱਚ ਸੂਟ ਹੈ ਜੀ, ਜਰੀ ਦਾ ਵਰਕ ਹੋਇਆ, ਬਹੁਤ ਪਿਆਰਾ ਸੂਟ ਰੈਡੀ ਹੋਇਆ, ਆਫਰ ਦੇ ਵਿੱਚ ਲਗਾਇਆ ਹੋਇਆ ਜੀ। ਦੇਖ ਸਕਦੇ ਹੋ, ਪੂਰੀਆਂ ਫੁੱਲ ਹੈਵੀ ਬਾਜੂ ਇਹਦੀਆਂ ਰੈਡੀ ਹੋਈਆਂ। ਠੀਕ ਹੈ ਜੀ, ਇਹ ਵਾਲੀਆਂ ਜੀ ਪੂਰੀਆਂ ਫੁੱਲ ਹੈਵੀ ਬਾਜ਼ੂ ਆ। ਤੁਸੀਂ ਇਹਨੂੰ ਬਾਜ਼ੂ ਵੀ ਬਣਾ ਸਕਦੇ ਹੋ ਜਾਂ ਸਲਵਾਰ ਦੀ ਮੂਹਰੀ ਉੱਪਰ ਵੀ ਲਿਆ ਸਕਦੇ ਹੋ ਜੀ। ਤੇ ਦੁਪੱਟਾ ਵੀ ਬੜਾ ਪਿਆਰਾ ਜਿਹਾ ਮਿਲਣ ਵਾਲਾ, ਪੂਰਾ ਫੁੱਲ ਹੈਵੀ, ਪੂਰਾ ਫੁੱਲ ਹੈਵੀ ਦੁਪੱਟਾ ਮਿਲਣ ਵਾਲਾ ਜੀ ਇਹ ਤੁਹਾਨੂੰ। ਦੇਖ ਸਕਦੇ ਹੋ ਤੁਸੀਂ, ਫੋਰ ਸਾਈਡ ਵਰਕ ਹੈ ਦੁਪੱਟੇ ਦੇ ਤੇ ਫਿਨਿਸ਼ਿੰਗ ਦਿੱਤੀ ਗਈ ਹੈ ਲੈਸ ਵੀ ਲਗਾ ਕੇ। ਦੇਖ ਸਕਦੇ ਹੋ, ਕਲਰ ਹੈਗਾ ਲੈਮਨ, ਲੈਮਨ ਕਲਰ ਤੁਹਾਨੂੰ ਮਿਲਣ ਵਾਲਾ। ਪ੍ਰਾਈਸ ਦੇ ਰਹੇ ਹਾਂ ਸਿਰਫ 1400। 1400 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਆਫਰ ਦੇ ਵਿੱਚ ਲੈ ਸਕਦੇ ਹੋ ਜੀ। ਠੀਕ ਹੈ ਜੀ, ਬਹੁਤ ਵੱਡੀ ਆਫਰ ਹੈ, ਬਹੁਤ ਸੋਹਣਾ ਹੈਂਡ ਵਰਕ ਵਾਲਾ ਸੂਟ ਰਹਿਣ ਵਾਲਾ, ਸਿਰਫ 1400 ਦੇ ਵਿੱਚ ਲੈ ਸਕਦੇ ਹੋ ਨੈਚੁਰਲ ਕਰੇਪ ਦੇ ਵਿੱਚ। ਅਗਲਾ ਕਲਰ ਰਹਿਣ ਵਾਲਾ ਜੀ ਇਹਦੇ ਵਿੱਚ ਵਾਈਨ ਕਲਰ, ਦੇਖ ਸਕਦੇ ਹੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੋਊਗਾ ਵਾਈਨ ਸ਼ੇਡ ਦੇ ਵਿੱਚ। ਪੂਰਾ ਫੁੱਲ ਹੈਵੀ ਫਰੰਟ ਹੈ ਜੀ ਇਹਦਾ, ਹੈਂਡ ਵਰਕ ਟੱਚ ਰਹਿਣ ਵਾਲਾ ਹੈ। ਬਾਜੂ ਤੁਹਾਨੂੰ ਦਿਖਾਈਆਂ, ਪੂਰੀਆਂ ਫੁੱਲ ਹੈਵੀ ਇਹਦੀਆਂ ਬਾਜ਼ੂ ਬਣੀਆਂ ਹੋਈਆਂ, ਜਾਂ ਤੁਸੀਂ ਪੌਂਚਾ ਵਰਕ ਵੀ ਲਿਆ ਸਕਦੇ ਹੋ ਜੀ ਇਹਦਾ। ਠੀਕ ਹੈ ਜੀ, ਸਟੱਫ ਬਹੁਤ ਹੀ ਫਾਈਨ ਰਹਿਣ ਵਾਲਾ ਹੈ ਤੇ ਫੁੱਲ ਹੈਵੀ ਦੁਪੱਟਾ ਮਿਲਣ ਵਾਲਾ ਤੁਹਾਨੂੰ, ਪੂਰਾ ਫੁੱਲ ਹੈਵੀ ਦੁਪੱਟਾ ਮਿਲਣ ਵਾਲਾ, ਦੇਖ ਸਕਦੇ ਹੋ ਤੁਸੀਂ। ਚੈੱਕ ਕਰੋ ਜੀ ਦੁਪੱਟਾ, ਲੈਸ ਦੇ ਨਾਲ ਪੂਰੀ ਫਿਨਿਸ਼ਿੰਗ ਹੈ ਜੀ, ਫੋਰ ਸਾਈਡ ਵਰਕ ਹੈ, ਦੁਪੱਟੇ ਦੇ ਵਿੱਚ ਵੀ ਬੂਟੀਆਂ ਬਣੀਆਂ ਹੋਈਆਂ। ਬਹੁਤ ਸੋਹਣਾ ਸੂਟ ਜੀ ਰਹਿਣ ਵਾਲਾ ਵਾਈਨ ਸ਼ੇਡ ਦੇ ਵਿੱਚ, ਆਫਰ ਪ੍ਰਾਈਸ ਦੇ ਰਹੇ ਹਾਂ ਸਿਰਫ 1400 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਇਸ ਤੋਂ ਅੱਗੇ ਤੁਹਾਨੂੰ ਸੂਟ ਦਿਖਾਵਾਂਗੇ ਕਾਟਨ ਸਟੱਫ ਦੇ ਵਿੱਚ, ਇਹ ਵੀ ਆਫਰ ਦੇ ਵਿੱਚ ਲਗਾਇਆ ਹੋਇਆ ਜੀ ਅਸੀਂ, ਆਫਰ ਦੇ ਵਿੱਚ ਰਹਿਣ ਵਾਲੇ ਸੂਟ ਹੈ ਜੀ ਕਾਟਨ ਸਟੱਫ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਫਰੰਟ ਦੇਖੋ ਜੀ, ਪੂਰਾ ਫੁੱਲ ਹੈਵੀ ਫਰੰਟ ਹੈ, ਪੂਰਾ ਵਰਕ ਹੋਇਆ ਜੀ ਸ਼ਰਟ ਦੇ ਉੱਪਰ। ਲੈਂਥ ਜਿੰਨੀ ਮਰਜ਼ੀ ਤੁਸੀਂ ਰੱਖ ਸਕਦੇ ਹੋ, ਲੈਂਥ ਦੀ ਕੋਈ ਇਸ਼ੂ ਨਹੀਂ ਹੈਗਾ। ਵਰਕ ਦੇਖੋ, ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਜੀ ਇਹਦਾ। ਠੀਕ ਹੈ ਜੀ, ਸਾਈਡ ਤੇ ਇਹਦੀਆਂ ਬਾਜ਼ੂ ਬਣੀਆਂ ਹੋਈਆਂ, ਆਲ ਓਵਰ ਸੂਟ ਰਹਿਣ ਵਾਲਾ। ਦੁਪੱਟਾ ਇਹਦੇ ਨਾਲ ਰਹੂਗਾ ਪਿਓਰ ਦਾ, ਫੁੱਲ ਹੈਵੀ ਦੁਪੱਟਾ ਮਿਲਣ ਵਾਲਾ ਤੁਹਾਨੂੰ। ਪ੍ਰਾਈਸ ਸਿਰਫ ਰਹਿਣ ਵਾਲੀ ਹੈ ਜੀ 900। 900 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਆਫਰ ਦੇ ਵਿੱਚ ਲੈ ਸਕਦੇ ਹੋ ਜੀ। ਇਹ ਹੈਗਾ ਜੀ ਕਾਟਨ ਸਟੱਫ ਦੇ ਵਿੱਚ ਰਹਿਣ ਵਾਲਾ ਜੀ। ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਰਹੂਗਾ। ਇੱਕ ਕਲਰ ਤੁਹਾਨੂੰ ਹੋਰ ਮਿਲਣ ਵਾਲਾ ਇਹਦੇ ਵਿੱਚ, ਦੇਖੋ ਜੀ, ਇੱਕ ਇਹ ਵਾਲਾ ਕਲਰ ਮਿਲਣ ਵਾਲਾ।
ਇਹ ਆਊਗਾ ਜੀ ਸਕਿਨ ਜਿਹੀ ਸ਼ੇਡ ਦੇ ਵਿੱਚ ਆਊਗਾ। ਦੇਖੋ ਜੀ, ਇੱਕ ਇਹ ਵਾਲਾ ਕਲਰ ਆਉਣ ਵਾਲਾ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਮਸਟਰਡ ਸ਼ੇਡ ਜਿਹੀ ਵੀ ਕਹਿ ਸਕਦੇ ਹੋ ਅਸੀਂ, ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ, ਇੰਗਲਿਸ਼ ਟੋਨ ਦੇ ਵਿੱਚ ਕਲਰ ਰਹੂਗਾ ਜੀ ਇਹ। ਦੇਖ ਸਕਦੇ ਹੋ ਪੂਰਾ ਫਰੰਟ ਹੈਵੀ ਆ, ਫੁੱਲ ਹੈਵੀ ਬਾਜ਼ੂ ਆ, ਦੁਪੱਟਾ ਵੀ ਪੂਰਾ ਫੁੱਲ ਹੈਵੀ ਬਣਿਆ ਹੋਇਆ ਜੀ, ਲੈਸ ਦੇ ਨਾਲ ਪੂਰੀ ਫਿਨਿਸ਼ਿੰਗ ਆ। ਆਫਰ ਦੇ ਵਿੱਚ ਰਹਿਣ ਵਾਲਾ ਸੂਟ ਹੈ, ਸਿਰਫ 900 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਬੁਟੀਕ ਵਰਕ ਵਾਲੇ ਸੂਟ। ਜਿੱਦਾਂ ਅਸੀਂ ਤੁਹਾਡੇ ਵਾਸਤੇ ਪਲੇਨ ਪੀਸ ਲੈ ਕੇ ਆਏ ਆ ਜੀ, ਪਲੇਨ ਪੀਸ ਤੁਸੀਂ ਐਦਾਂ ਰੈਡੀ ਕਰ ਸਕਦੇ ਹੋ ਤੁਸੀਂ। ਦੇਖੋ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਸਟੱਫ ਤੁਹਾਡੇ ਵਾਸਤੇ ਲੈ ਕੇ ਆਏ ਅਸੀਂ ਖਾਦੀ ਦੇ ਵਿੱਚ। ਇਹ ਖਾਦੀ ਦੇ ਉੱਪਰ ਵਰਕ ਹੋਇਆ ਜੀ, ਦੇਖ ਸਕਦੇ ਹੋ ਬਹੁਤ ਪਿਆਰਾ ਵਰਕ ਰਹਿਣ ਵਾਲਾ ਜੀ। ਚੈੱਕ ਕਰੋ ਜੀ, ਸਟੱਫ ਉਹੀ ਫਾਈਨ ਹੈ ਜਿਹੜਾ ਅਸੀਂ ਤੁਹਾਨੂੰ ਦਿਖਾਵਾਂਗੇ, ਉਹੀ ਸਟੱਫ ਰਹਿਣ ਵਾਲਾ ਜੀ ਇਹ। ਇਹਦੇ ਵਿੱਚ ਇੱਕ ਹੋਰ ਕਲਰ ਦਿਖਾਵਾਂਗੇ ਤੁਹਾਨੂੰ। ਦੇਖੋ ਜੀ, ਇਹ ਵਾਲਾ ਕਲਰ ਦੇਖੋ, ਵਿਚਿੱਤਰਾ ਦੇ ਵਿੱਚ ਵੀ ਇੱਕ ਦੋ ਪੀਸ ਰਹਿਣ ਵਾਲੇ ਆ, ਵਿਚਿੱਤਰਾ ਦੇ ਵਿੱਚ ਰੈਡੀ ਹੋਇਆ ਜੀ ਇਹ ਵਾਲਾ। ਠੀਕ ਹੈ ਜੀ, ਜ਼ਰੂਰੀ ਤੁਸੀਂ ਵਿਚਿੱਤਰਾ ਉੱਪਰ ਹੀ ਕਰਵਾਉਣਾ, ਜਿੱਦਾਂ ਦੇ ਅਸੀਂ ਪੀਸ ਲੈ ਕੇ ਆਏ ਆ ਉਦਾਂ ਦੇ ਕਿਸੇ ਵੀ ਸਟੱਫ ਦੇ ਉੱਪਰ ਤੁਸੀਂ ਇਹ ਵਾਲਾ ਵਰਕ ਰੈਡੀ ਕਰਵਾ ਸਕਦੇ ਹੋ ਜੀ। ਠੀਕ ਹੈ ਜੀ, ਪੀਸ ਜਿਹੜੇ ਲੈ ਕੇ ਆਏ ਆ ਬਹੁਤ ਵੱਡੀ ਆਫਰ ਦੇ ਵਿੱਚ ਰਹਿਣ ਵਾਲੇ ਆ ਪੀਸ, ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਇਹ ਵੀ ਰਹਿਣ ਵਾਲਾ ਵਿਚਿੱਤਰਾ, ਵਿਚਿੱਤਰਾ ਦੇ ਉੱਪਰ ਵੀ ਇਹ ਵੀ ਵਾਲਾ ਸੂਟ ਰੈਡੀ ਹੋਇਆ ਜੀ। ਵਿਚਿੱਤਰਾ ਦੇ ਉੱਪਰ ਇਹ ਸੂਟ ਵੀ ਰੈਡੀ ਹੋਇਆ। ਠੀਕ ਹੈ ਜੀ, ਇਹਨੂੰ ਤੁਸੀਂ ਖਾਦੀ ਉੱਪਰ ਵੀ ਰੈਡੀ ਕਰ ਸਕਦੇ ਹੋ, ਸ਼ਿਮਰ ਉੱਪਰ ਵੀ ਰੈਡੀ ਕਰ ਸਕਦੇ ਹੋ ਜੀ। ਜਿੱਦਾਂ ਦੇ ਮਰਜ਼ੀ ਸਟੱਫ ਦੇ ਉੱਪਰ ਤੁਸੀਂ ਇਹ ਵਾਲੇ ਡਿਜ਼ਾਈਨ ਨੂੰ ਰੈਡੀ ਕਰ ਸਕਦੇ ਹੋ। ਇਹ ਵਾਲੀਆਂ ਸਾਈਡ ਤੇ ਬਣੀਆਂ ਹੋਈਆਂ ਜੀ ਇਹਦੀਆਂ ਬਾਜ਼ੂ। ਠੀਕ ਹੈ ਜੀ, ਇਹ ਸਾਈਡ ਤੇ ਬਾਜ਼ੂ ਬਣੀਆਂ ਹੋਈਆਂ ਜੀ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਪਲੇਨ ਪੀਸ ਜੀ, ਜੋ ਆਫਰ ਦੇ ਵਿੱਚ ਲਗਾਈ ਹੈ ਜੀ। ਆਫਰ ਦੇ ਵਿੱਚ ਜਿਹੜੇ ਪੀਸ ਰਹਿਣਗੇ ਉਹ ਰਹਿਣਗੇ ਜੀ। ਆਫਰ ਦੀ ਜਿਹੜੀ ਆਫਰ ਰਹਿਣ ਵਾਲੀ ਹੈ, ਜੇਕਰ ਤੁਸੀਂ ਇੱਕ ਪੀਸ ਬਾਈ ਕਰ ਰਹੇ ਹੋ ਤਾਂ ਤੁਹਾਨੂੰ 150 ਦਾ ਪੈਣ ਵਾਲਾ ਜੀ। ਜੇਕਰ ਤੁਸੀਂ ਦੋ ਪੀਸ ਲਓਗੇ ਤਾਂ ਤੁਹਾਨੂੰ 250 ਦੇ ਦੋ ਪੀਸ ਪੈਣਗੇ। ਠੀਕ ਹੈ ਜੀ, ਜੇ ਦੋ ਲਓਗੇ 250 ਦੇ ਦੋ ਪੀਸ ਪੈਣਗੇ। ਜੇ ਪੰਜ ਪੀਸ ਬਾਈ ਕਰ ਰਹੇ ਹੋ ਤਾਂ ਸਭ ਤੋਂ ਵੱਡੀ ਆਫਰ ਰਹਿਣ ਵਾਲੀ ਹੈ, ਤੁਹਾਨੂੰ ਸਿਰਫ 100 ਰੁਪਏ ਦੇ ਵਿੱਚ ਪੀਸ ਪੈਣ ਵਾਲਾ ਜੀ। ਠੀਕ ਹੈ ਜੀ, 500 ਦੇ ਵਿੱਚ ਪੰਜ ਸੂਟ ਪੈਣ ਵਾਲੇ ਆ ਜੀ। ਸਭ ਤੋਂ ਵੱਡੀ ਆਫਰ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਆ ਜੀ ਅਸੀਂ। ਤੇ ਲਓ ਜੀ, ਹੁਣ ਵੀਡੀਓ ਲੱਗੇ ਆ ਸਟਾਰਟ ਕਰਨ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹਿਣ ਵਾਲੀ ਹੈ ਉਹ ਪਲੇਨ ਪੀਸਾਂ ਤੇ ਰਹੂਗੀ। ਬਹੁਤ ਹੀ ਪਿਆਰੇ ਜਿਹੇ ਪੀਸ ਆ ਤੁਹਾਡੇ ਵਾਸਤੇ, ਚੈੱਕ ਕਰੋ ਜੀ। ਇਹ ਵਾਲਾ ਦੇਖੋ ਜੀ, ਆਫ ਵਾਈਟ ਦੇ ਵਿੱਚ ਸਾਡੇ ਕੋਲੇ ਆਇਆ। ਬਹੁਤ ਡਿਮਾਂਡ ਸੀ ਇਹ ਵਾਲੇ ਪੀਸ ਦੀ, ਆਫ ਵਾਈਟ ਦੀ। ਠੀਕ ਹੈ ਜੀ, ਬਹੁਤ ਮੈਸੇਜ ਸੀ ਸਾਨੂੰ ਆਫ ਵਾਈਟ ਪੀਸ ਤੇ, ਕਿਉਂਕਿ ਅਸੀਂ ਤੁਹਾਨੂੰ ਵਰਕ ਵਾਲਾ ਸੂਟ ਦਿਖਾਇਆ ਸੀ, ਇਹਦੇ ਵਿੱਚ ਹੈਂਡ ਵਰਕ ਹੋਇਆ, ਬਹੁਤ ਪਿਆਰਾ ਸੂਟ ਰੈਡੀ ਹੋਇਆ ਸੀਗਾ। ਤੇ ਇਹ ਵਾਲੇ ਪੀਸ ਚੈੱਕ ਕਰੋ ਜੀ, ਕੱਟ ਜੀ ਰਹੂਗੀ 5 ਮੀਟਰ ਤੱਕ ਵੀ ਰਹਿ ਸਕਦੀ ਹੈ ਜੀ, 4.75 ਤੱਕ ਵੀ ਰਹਿ ਸਕਦੀ ਹੈ, 4 ਤੋਂ ਲੈ ਕੇ ਕੱਟ ਹੈ ਜੀ। ਠੀਕ ਹੈ ਜੀ, 4 ਤੋਂ ਲੈ ਕੇ ਕੱਟ ਹੈ। ਤੇ ਕੱਟ ਜਿਹੜੀ ਤੁਸੀਂ ਪੀਸ ਰਹਿਣ ਵਾਲਾ ਤੁਹਾਨੂੰ ਆਫਰ ਦੇ ਰੱਖੀ ਹੈ ਜੀ ਅਸੀਂ ਪਹਿਲਾਂ ਹੀ ਵੀ ਜੇ ਦੋ ਪੀਸ ਲੈ ਰਹੇ ਹੋ ਤੁਹਾਨੂੰ 250 ਦੇ ਦੋ ਪੈਣ ਵਾਲੇ ਆ।
ਇਹ ਆਫ ਵਾਈਟ ਦੇ ਵਿੱਚ ਪੀਸ ਰਹਿਣ ਵਾਲਾ ਜੀ, ਲੈ ਸਕਦੇ ਹੋ ਤੁਸੀਂ ਜਿਹੜਾ ਪੀਸ ਤੁਹਾਨੂੰ ਪਸੰਦ ਆਉਂਦਾ, ਚੈੱਕ ਕਰੀ ਚੱਲੋ ਜੀ। ਠੀਕ ਹੈ ਜੀ, ਪ੍ਰਾਈਸ ਰਹੂਗੀ, ਇੱਕ ਪੀਸ ਬਾਏ ਕਰ ਰਹੇ ਹੋ 150 ਤੇ ਜੇਕਰ ਦੋ ਲਓਗੇ 250 ਦੇ ਵਿੱਚ ਪੈਣ ਵਾਲੇ ਆ, ਜੇ ਪੰਜ ਲਓਗੇ ਤਾਂ ਤੁਹਾਨੂੰ 100 ਰੁਪਏ ਦੇ ਵਿੱਚ ਪੈਣ ਵਾਲੇ ਆ, 500 ਦੇ ਪੰਜ ਸੂਟ ਪੈਣ ਵਾਲੇ ਆ ਜੀ। ਚੈੱਕ ਕਰੀ ਜੋ ਜੀ, ਕਲਰ ਚੈੱਕ ਕਰੋ, ਬੜਾ ਸੋਹਣਾ ਜਿਹਾ ਮਸਟਰਡ ਜਿਹਾ ਸ਼ੇਡ ਰਹਿਣ ਵਾਲਾ ਲੈਮਨ ਸ਼ੇਡ ਦੇ ਵਿੱਚ। ਇਹ ਰੈੱਡ ਪੀਸ ਆਊਗਾ ਜੀ ਜੋਰਜੱਟ ਦੇ ਵਿੱਚ, ਕੱਟ ਰਹੂਗੀ 4 ਤੋਂ ਲੈ ਕੇ 4.5 ਵੀ ਹੋ ਸਕਦੀ ਹੈ ਜੀ। ਠੀਕ ਹੈ ਜੀ, 5 ਵੀ ਹੋ ਸਕਦੀ ਹੈ, 4.75 ਵੀ ਹੋ ਸਕਦੀ ਹੈ ਜੀ। ਚੈੱਕ ਕਰੀ ਚੱਲੋ ਜੀ, ਇਹ ਵੀ ਜੋਰਜੱਟ ਦੇ ਵਿੱਚ ਪੀਸ ਆਉਣ ਵਾਲਾ, ਚੈੱਕ ਕਰੋ। ਇਹ ਵੀ ਜੋਰਜੱਟ ਦੇ ਵਿੱਚ ਆਊਗਾ, ਇਹ ਵੀ ਜੋਰਜੱਟ ਦੇ ਵਿੱਚ ਆਉਣ ਵਾਲਾ ਹੈ। ਇਹ ਸ਼ਿਮਰ ਦੇ ਵਿੱਚ ਆਊਗਾ ਜੀ ਰੈੱਡ ਕਲਰ। ਕਲਰ ਚੈੱਕ ਕਰੀ ਚੱਲੋ, ਬਹੁਤ ਪਿਆਰੇ ਕਲਰ ਰਹਿਣ ਵਾਲੇ ਆ। ਗ੍ਰੀਨ ਕਲਰ ਦੇ ਵਿੱਚ ਆਊਗਾ, ਦੇਖ ਸਕਦੇ ਹੋ, ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ। ਠੀਕ ਹੈ ਜੀ, ਇਹ ਵਾਲਾ ਕਲਰ ਡਲ ਆ ਰਿਹਾ, ਪਰ ਇਹ ਪਿਸਤਾ ਕਲਰ ਹੈ ਜੀ। ਇਹ ਬਹੁਤ ਪਿਆਰਾ ਪੀਸ ਰਹੂਗਾ ਜੀ, ਇਹ ਵੀ ਚੈੱਕ ਕਰੋ ਜੀ। ਕ੍ਰਸ਼ ਦੇ ਵਿੱਚ ਆਊਗਾ ਜੀ, ਇਹ ਕ੍ਰਸ਼ ਦੇ ਵਿੱਚ ਆਉਣ ਵਾਲਾ। ਠੀਕ ਹੈ ਜੀ, ਪਿਸਤਾ ਕਲਰ ਹੈ, ਮਸਟਰਡ ਸ਼ੇਡ ਦੇ ਵਿੱਚ ਆਉਣ ਵਾਲਾ ਹੈ। ਇਹ ਦੇਖੋ ਜੀ, ਖਾਦੀ ਦੇ ਵਿੱਚ ਆਊਗਾ, ਗਾਜਰੀ ਟੋਨ ਦੇ ਵਿੱਚ ਖਾਦੀ ਦੇ ਵਿੱਚ ਆਊਗਾ ਜੀ। ਇਹ ਵੀ ਆਫ ਵਾਈਟ ਦੇ ਵਿੱਚ ਆ ਗਿਆ, ਖਾਦੀ ਦੇ ਵਿੱਚ ਆਉਣ ਵਾਲਾ। ਇਹ ਵੀ ਪਿਸਤਾ ਕਲਰ ਆਊਗਾ ਜੀ, ਖਾਦੀ ਦੇ ਵਿੱਚ ਪਿਸਤਾ ਕਲਰ ਹੈ ਜੀ, ਘੀਆ ਕਲਰ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਇਹ ਕ੍ਰਸ਼ ਦੇ ਵਿੱਚ ਆਊਗਾ, ਪਿਸਤਾ ਕਲਰ ਦੇ ਵਿੱਚ ਰਹਿਣ ਵਾਲਾ, ਬੜਾ ਪਿਆਰਾ ਜਿਹਾ ਕਲਰ ਹੈ, ਲਾਈਟ ਸ਼ੇਡ ਹੈ। ਇਹ ਵਾਲਾ ਜੀ, ਇਹ ਵੀ ਖਾਦੀ ਦੇ ਵਿੱਚ ਆਉਣ ਵਾਲਾ ਪੀਸ ਹੈ। ਦੇਖੋ ਜੀ, ਗ੍ਰੀਨ ਕਲਰ ਰਹਿਣ ਵਾਲਾ ਜੀ, ਕਲਰ ਦੇਖੋ ਜੀ, ਖਾਦੀ ਦੇ ਵਿੱਚ ਆਊਗਾ ਜੀ। ਇਹ ਸ਼ਿਮਰ ਦੇ ਵਿੱਚ ਆਉਣ ਵਾਲਾ ਪੀਸ ਹੈ, ਰਾਣੀ ਸ਼ੇਡ ਦੇ ਵਿੱਚ ਰਹੂਗਾ, ਸ਼ਿਮਰ ਦੇ ਵਿੱਚ ਆਊਗਾ ਜੀ। ਇਹ ਵਾਲਾ ਆਊਗਾ ਜੀ green colour, bottle green colour, ਇਹ ਵੀ ਜਾਰਜੱਟ ਦੇ ਵਿੱਚ ਪੀਸ ਆਊਗਾ। ਸਿਰਫ ਜੇਕਰ ਤੁਸੀਂ ਪੰਜ ਪੀਸ ਲੈ ਰਹੇ ਹੋ ਸਾਡੇ ਕੋਲੋਂ, ਪੰਜ ਸੂਟ ਲੈ ਰਹੇ ਹੋ, ਤਾਂ ਤੁਹਾਨੂੰ 100 ਰੁਪਏ ਦਾ ਸੂਟ ਪੈਣ ਵਾਲਾ ਜੀ। ਇਹ ਵੀ ਖਾਦੀ ਦੇ ਵਿੱਚ, ਖਾਦੀ ਸਿਲਕ ਦੇ ਵਿੱਚ ਆਉਣ ਵਾਲਾ ਜੀ। ਦੇਖੋ ਜੀ, ਚੈੱਕ ਕਰੋ ਜੀ, ਖਾਦੀ ਸਿਲਕ ਦੇ ਵਿੱਚ ਆਉਣ ਵਾਲਾ ਜੀ। ਠੀਕ ਹੈ ਜੀ, 100 ਰੁਪਏ ਦਾ ਸੂਟ ਪੈਣ ਵਾਲਾ ਜੀ, ਬਹੁਤ ਵੱਡੀ ਆਫਰ ਰਹੂਗੀ ਤੁਹਾਡੇ ਵਾਸਤੇ। ਇਹ ਵਿਚਿੱਤਰਾ ਸਿਲਕ ਦੇ ਵਿੱਚ ਰਹੂਗਾ ਜੀ, ਚੈੱਕ ਕਰੋ, ਵਿਚਿੱਤਰਾ ਸਿਲਕ ਦੇ ਵਿੱਚ ਰਹੂਗਾ ਜੀ। ਇਹ ਮੋਰ ਪੰਖੀਆ ਕਲਰ ਰਹੂਗਾ ਜੀ। ਦੇਖੋ ਜੀ, ਬਹੁਤ ਪਿਆਰਾ ਚਨੂਨ ਸ਼ਿਫੋਨ ਦਾ ਪੀਸ ਹੈ ਜੀ ਇਹ। ਇਹ ਖਾਦੀ ਦੇ ਵਿੱਚ ਰਹੂਗਾ ਜੀ, ਸਿਲਕ ਖਾਦੀ ਦੇ ਵਿੱਚ ਰਹਿਣ ਵਾਲਾ, ਬਹੁਤ ਸੌਫਟ ਜਿਹਾ ਪੀਸ ਰਹੂਗਾ ਜੀ ਇਹ। ਇਹ ਰਹੂਗਾ ਵਿਚਿੱਤਰਾ ਸਿਲਕ ਦੇ ਵਿੱਚ। ਦੇਖੋ ਜੀ, ਵਿਚਿੱਤਰਾ ਸਿਲਕ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਚਨੂਨ ਦੇ ਵਿੱਚ ਰਹੂਗਾ ਜੀ, ਮੋਰ ਪੰਖੀਆ ਕਲਰ ਹੈ। ਇਹ ਵਾਲਾ ਦੇਖੋ ਜੀ, ਇਹ ਚੈੱਕ ਕਰੋ, ਗ੍ਰੀਨ ਕਲਰ ਦੇ ਵਿੱਚ ਸ਼ਿਮਰ ਦੇ ਵਿੱਚ ਰਹਿਣ ਵਾਲਾ। ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ ਵੀ ਤੁਹਾਡੇ ਚੁਭੂਗਾ ਜੀ, ਪਾਏ ਤੋਂ ਚੁਭੂਗਾ। ਬਹੁਤ ਸੌਫਟ ਸਟੱਫ ਹੈ ਜੀ ਇਹ, ਬਿਲਕੁਲ ਸੌਫਟ। ਠੀਕ ਹੈ ਜੀ, ਇਹ ਵੀ ਚੈੱਕ ਕਰੋ ਜੀ, ਮੂੰਗੀਆ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਇਹ, ਬਹੁਤ ਸੌਫਟ ਵਾਲਾ ਸਟੱਫ ਰਹੂਗਾ ਜੀ।
ਠੀਕ ਹੈ ਜੀ, ਇਹ ਵਾਲਾ ਸ਼ਿਮਰ ਦੇ ਵਿੱਚ ਰਹੂਗਾ, ਬਿਲਕੁਲ ਸੌਫਟ। ਠੀਕ ਹੈ ਜੀ, ਬਿਲਕੁਲ ਸੌਫਟ ਹੈ ਜੀ, ਕੋਈ ਚੁਭਣ ਵਾਲਾ ਨਹੀਂ ਹੈ। ਬਹੁਤ ਸਾਰੇ ਪੀਸ ਅਸੀਂ ਸੇਲ ਕੀਤੇ ਆ, ਬਿਲਕੁਲ ਚੁਭਣ ਵਾਲਾ ਨਹੀਂ ਹੈ। ਇਹ ਵੀ ਵਾਈਨ ਕਲਰ ਦੇ ਵਿੱਚ ਆਊਗਾ ਜੀ, ਇਹ ਵਾਈਨ ਕਲਰ ਦੇ ਵਿੱਚ ਆਊਗਾ। ਸਿਰਫ 100 ਰੁਪਏ ਦਾ ਸੂਟ ਪੈ ਰਿਹਾ ਜੀ, ਜੇਕਰ ਤੁਸੀਂ 5 ਸੂਟ ਬਾਈ ਕਰ ਰਹੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਰਾਣੀ ਸ਼ੇਡ ਮਜੈਂਟਾ ਸ਼ੇਡ ਦੇ ਵਿੱਚ ਆਉਣ ਵਾਲਾ ਹੈ। ਠੀਕ ਹੈ ਜੀ, ਆਹ ਚੈੱਕ ਕਰੋ ਜੀ, ਇਹ ਵੀ ਰਾਣੀ ਸ਼ੇਡ ਮਜੈਂਟਾ ਸ਼ੇਡ ਵਿੱਚ ਆਊਗਾ। ਇਹ ਰੈੱਡ ਸ਼ੇਡ ਦੇ ਵਿੱਚ ਆਉਣ ਵਾਲਾ ਜੀ, ਇਹ ਰੈੱਡ ਸ਼ੇਡ ਦੇ ਵਿੱਚ ਆਊਗਾ ਜੀ। ਠੀਕ ਹੈ ਜੀ, ਐਦਾਂ ਤੁਸੀਂ ਦੋਨੋਂ ਪੀਸ ਆਪਸ ਵਿੱਚ ਮਿਕਸ ਕਰਕੇ ਵੀ ਲੈ ਸਕਦੇ ਹੋ। ਚੈੱਕ ਕਰੀ ਚੱਲੋ, ਸਿਰਫ 100 ਰੁਪਏ ਦਾ ਪੀਸ ਪੈਣ ਵਾਲਾ ਜੇਕਰ 5 ਸੂਟ ਬਾਏ ਕਰ ਰਹੇ ਹੋ ਜੀ। 5 ਸੂਟ ਬਾਏ ਕਰ ਰਹੇ ਹੋ, ਸਿਰਫ 100 ਰੁਪਏ ਦਾ ਪੈਣ ਵਾਲਾ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜਿਹੇ ਪੀਸ ਰਹਿਣਗੇ। ਇਹ ਵੀ ਸ਼ਿਮਰ ਦੇ ਵਿੱਚ ਆਊਗਾ ਜੀ। ਜਿੱਦਾਂ ਦਾ ਮਰਜ਼ੀ ਤੁਸੀਂ ਸੂਟ ਰੈਡੀ ਕਰ ਸਕਦੇ ਹੋ, ਲੈਸ ਲਗਾ ਕੇ ਵੀ ਰੈਡੀ ਕਰ ਸਕਦੇ ਹੋ, ਲਹਿੰਗਾ ਬਣਾ ਸਕਦੇ ਹੋ ਜੀ। ਇਹ ਖਾਦੀ ਦੇ ਵਿੱਚ ਆਊਗਾ, ਬਲੂ ਸ਼ੇਡ ਦੇ ਵਿੱਚ, ਖਾਦੀ ਦੇ ਵਿੱਚ ਰਹਿਣ ਵਾਲਾ ਜੀ। ਇਹ ਮਹਿਰੂਨ ਕਲਰ ਦੇ ਵਿੱਚ ਆਉਣ ਵਾਲਾ, ਸ਼ਿਮਰ ਦੇ ਵਿੱਚ ਮਹਿਰੂਨ ਕਲਰ ਦੇ ਵਿੱਚ ਆਊਗਾ। ਠੀਕ ਹੈ ਜੀ, ਇਹ ਗ੍ਰੀਨ ਦੇ ਵਿੱਚ ਆਊਗਾ। ਆਪਸ ਵਿੱਚ ਤੁਸੀਂ ਮੈਚਿੰਗ ਕਰਕੇ ਵੀ ਬਣਾ ਸਕਦੇ ਹੋ। ਇਹ ਵਾਲਾ ਕਲਰ ਥੋੜਾ ਜਿਹਾ ਲਾਈਟ ਹੋਰ ਹੀ ਆ ਰਿਹਾ, ਕਲਰ ਸਹੀ ਨਹੀਂ ਆ ਰਿਹਾ ਜੀ, ਪਰ ਇਹ ਜਿਹੜਾ ਇਹ ਕਲਰ ਹੈ ਮਹਿਰੂਨ ਜਿਹਾ ਕਲਰ ਹੈ ਜੀ, ਜਿਹਨੂੰ ਆਪਾਂ ਇੱਟ ਰੰਗਾ ਕਲਰ ਵੀ ਕਹਿ ਸਕਦੇ ਹਾਂ। ਮਹਿਰੂਨ ਜਿਹਾ ਸ਼ੇਡ ਹੈ, ਕਲਰ ਬਹੁਤ ਪਿਆਰਾ ਰਹੂਗਾ ਜੀ। ਇਹ ਕੱਟ ਰਹੂਗੀ 4 ਤੋਂ ਲੈ ਕੇ 4.5 ਵੀ ਹੋ ਸਕਦੀ ਹੈ ਜੀ, 4.75 ਵੀ ਹੋ ਸਕਦੀ ਹੈ। ਇਹ ਗ੍ਰੀਨ ਹੈ ਜੀ, ਪਰ ਕਲਰ ਡਲ ਆ ਰਿਹਾ, ਸ਼ਿਮਰ ਦੇ ਵਿੱਚ ਰਹੂਗਾ ਜੀ, ਬਿਲਕੁਲ ਸੌਫਟ ਸਟਾਫ ਹੈ ਜੀ। ਠੀਕ ਹੈ ਜੀ, ਫੰਕਸ਼ਨ ਦੇ ਲਈ ਤੁਸੀਂ ਬਹੁਤ ਸੋਹਣੇ ਸੂਟ ਰੈਡੀ ਕਰ ਸਕਦੇ ਹੋ ਇਹਨਾਂ ਨੂੰ ਬਾਏ ਕਰਕੇ। ਲਹਿੰਗੇ ਬਣਾਓ, ਕੁਛ ਵੀ ਬਣਾ, ਸਕਰਟ ਬਣਾਓ, ਕੁਛ ਵੀ ਬਣਾਓ, ਸੂਟ ਬਣਾਓ, ਕੁਛ ਮਰਜ਼ੀ ਤੁਸੀਂ ਬਣਾ ਸਕਦੇ ਹੋ ਜੀ ਇਹਨਾਂ ਨੂੰ ਬਾਏ ਕਰਕੇ ਜੀ। ਪੀਸ ਪੈਣ ਵਾਲਾ ਸਿਰਫ ਤੁਹਾਨੂੰ 100 ਰੁਪਏ ਦੇ ਵਿੱਚ, 5 ਸੂਟ ਲਓਗੇ 100 ਰੁਪਏ ਦੇ ਵਿੱਚ ਪੈਣ ਵਾਲੇ ਆ ਜੀ। ਮੈਚਿੰਗ ਕਰ ਸਕਦੇ ਹੋ ਆਪਸ ਵਿੱਚ। ਇਹ ਦੇਖੋ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਰਹੂਗਾ, ਇਹ ਵਾਈਨ ਦੇ ਵਿੱਚ ਰਹਿਣ ਵਾਲਾ, ਇਹ ਵਾਈਨ ਦੇ ਵਿੱਚ ਰਹੂਗਾ ਜੀ। ਚੈੱਕ ਕਰੀ ਚੱਲੋ, ਇਹ ਕਰੇਬ ਦੇ ਵਿੱਚ ਪੀਸ ਹੈ ਜੀ, ਕਰੇਬ ਦੇ ਵਿੱਚ ਰਹਿਣ ਵਾਲਾ ਜੀ। ਕ੍ਰਸ਼ ਸ਼ਿਮਰ ਦੇ ਵਿੱਚ ਰਹਿਣ ਵਾਲਾ ਜੀ। ਇਹ ਲੈਮਨ ਕਲਰ ਦੇ ਵਿੱਚ ਕ੍ਰਸ਼ ਸ਼ਿਮਰ ਦੇ ਵਿੱਚ ਰਹਿਣ ਵਾਲਾ। ਨਾਈਟ ਫੰਕਸ਼ਨ ਦੇ ਲਈ ਇਦਾਂ ਦੇ ਸੂਟ ਬਹੁਤ ਸੋਹਣੇ ਰੈਡੀ ਹੁੰਦੇ ਆ ਜੀ। ਵਰਕ ਵੀ ਕਰਵਾ ਸਕਦੇ ਹੋ ਤੁਸੀਂ ਇਹਨਾਂ ਪੀਸਾਂ ਦੇ ਉੱਪਰ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਆਊਗਾ ਸੀ ਮਸਟਰਡ ਜਿਹੀ ਸ਼ੇਡ ਵਿੱਚ। ਠੀਕ ਹੈ ਜੀ, ਮਸਟਰਡ ਜਿਹੀ ਸ਼ੇਡ ਵਿੱਚ ਰਹਿਣ ਵਾਲਾ। ਇਹ ਵਾਲਾ ਖਾਦੀ ਦੇ ਵਿੱਚ ਆਊਗਾ ਜੀ, ਰੈੱਡ ਕਲਰ ਤੁਹਾਨੂੰ ਖਾਦੀ ਦੇ ਵਿੱਚ ਮਿਲਣ ਵਾਲਾ, ਦੇਖ ਸਕਦੇ ਹੋ ਤੁਸੀਂ। ਇਹ ਖਾਦੀ ਦੇ ਵਿੱਚ ਆਉਣ ਵਾਲਾ ਜੀ।
ਠੀਕ ਹੈ ਜੀ, ਇਹ ਵਾਲਾ ਵੀ ਸ਼ਿਮਰ ਦੇ ਵਿੱਚ ਮਿਲੂਗਾ, ਲਵੈਂਡਰ ਕਲਰ ਦੇ ਵਿੱਚ, ਦੇਖ ਸਕਦੇ ਹੋ ਜੀ। ਇਹ ਤੁਹਾਨੂੰ ਪੀਸ ਮਿਲ ਗਿਆ ਕ੍ਰਸ਼ ਸ਼ਿਮਰ ਦੇ ਵਿੱਚ, ਦੇਖ ਸਕਦੇ ਹੋ ਜੀ। ਇਹ ਵੀ ਕ੍ਰਸ਼ ਸ਼ਿਮਰ ਦੇ ਵਿੱਚ ਰਹਿਣ ਵਾਲਾ ਪੀਸ ਹੈ, ਰਾਣੀ ਸ਼ੇਡ ਹੈ। ਠੀਕ ਹੈ ਜੀ, ਇਹ ਵੀ ਕ੍ਰਸ਼ ਸ਼ਿਮਰ ਦੇ ਵਿੱਚ ਰਹਿਣ ਵਾਲਾ ਜੀ। ਇਹਦੇ ਉੱਪਰ ਵੀ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋ, ਥ੍ਰੈਡ ਵਰਕ ਕਰਵਾ ਸਕਦੇ ਹੋ, ਜਿੱਦਾਂ ਦਾ ਮਰਜ਼ੀ ਸੂਟ ਤੁਸੀਂ ਰੈਡੀ ਕਰ ਸਕਦੇ ਹੋ ਜੀ। ਇੱਕ ਇਹ ਵਾਲਾ ਸਟੱਫ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਸਟੱਫ ਹੈ, ਫਾਈਨ ਸਟੱਫ ਰਹਿਣ ਵਾਲਾ। ਠੀਕ ਹੈ ਜੀ, ਇਹ ਵਾਲਾ ਪੀਸ ਅਸੀਂ ਤੁਹਾਨੂੰ ਦਿਖਾਇਆ ਸੀ, ਇਹ ਵਾਲੇ ਪੀਸ ਦੇ ਉੱਪਰ ਵਰਕ ਹੋਇਆ ਦਿਖਾਇਆ ਸੀ ਤੁਹਾਨੂੰ, ਸੇਮ ਉਹੀ ਪੀਸ ਹੈ ਜੀ, ਉਹੀ ਸਟੱਫ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਵੀ ਖਾਦੀ ਦੇ ਵਿੱਚ ਰਹੂਗਾ, ਬਲੂ ਸ਼ੇਡ ਦੇ ਵਿੱਚ ਰਹਿਣ ਵਾਲਾ, ਖਾਦੀ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਕੱਟ ਰਹਿਣ ਵਾਲੀ ਹੈ ਜੀ 4 ਤੋਂ ਦੱਸੀ ਅਸੀਂ, 4.5 ਵੀ ਹੋ ਸਕਦੀ ਹੈ, 4.75 ਤੱਕ ਦੀ ਵੀ ਰਹਿਣ ਵਾਲੀ ਕੱਟ ਹੋ ਸਕਦੀ ਹੈ ਜੀ। ਇਹ ਰਹੂਗਾ ਜੀ ਗ੍ਰੀਨ ਕਲਰ ਦੇ ਵਿੱਚ, ਇਹ ਵੀ ਖਾਦੀ ਦੇ ਵਿੱਚ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਵਾਲਾ ਰਹੂਗਾ, ਇਹ ਵਾਲਾ ਆਊਗਾ ਗ੍ਰੀਨ ਜਿਹਾ ਕਲਰ, ਪਿਸਤਾ ਜਿਹਾ ਕਲਰ ਰਹਿਣ ਵਾਲਾ ਜੀ, ਗ੍ਰੀਨ ਪਿਸਤਾ ਕਲਰ ਹੈ। ਇਹ ਵੀ ਤੁਹਾਨੂੰ ਦਿਖਾਇਆ ਸੀ ਵੀ ਇਸ ਪੀਸ ਦੇ ਉੱਪਰ ਵੀ ਵਰਕ ਹੋਇਆ ਸੀ। ਠੀਕ ਹੈ ਜੀ, ਜਿਹੜਾ ਬਰਾਊਨ ਜਿਹਾ ਪੀਸ ਦਿਖਾਇਆ ਸੀ, ਸੇਮ ਉਹੀ ਸਟੱਫ ਹੈ ਜੀ। ਇਹ ਵਾਲਾ ਪੀਸ ਤੁਹਾਨੂੰ ਮਿਲੂਗਾ ਆਬੂਦਾਈ ਦੇ ਵਿੱਚ। ਠੀਕ ਹੈ ਜੀ, ਆਬੂਦਾਈ ਦੇ ਵਿੱਚ ਵੀ ਕਈ ਮੇਰੀਆਂ ਭੈਣਾਂ ਸਾਡੇ ਕੋਲ ਡਿਮਾਂਡ ਕਰਦੀਆਂ, ਪਿਸਤਾ ਕਲਰ ਹੈ ਜੀ, ਆਬੂਦਾਈ ਦੇ ਵਿੱਚ ਰਹਿਣ ਵਾਲਾ। ਇਹ ਵੀ ਤੁਹਾਨੂੰ ਆਬੂਦਾਈ ਦੇ ਵਿੱਚ ਮਿਲਣ ਵਾਲਾ ਪੀਸ ਹੈ ਜੀ। ਠੀਕ ਹੈ ਜੀ, ਪ੍ਰਾਈਸ ਤੁਹਾਨੂੰ ਅਸੀਂ ਦੱਸੀ ਹੋਈ ਹੈ ਵੀ ਜੇਕਰ ਤੁਸੀਂ 5 ਪੀਸ ਲੈ ਰਹੇ ਹੋ ਤਾਂ ਤੁਹਾਨੂੰ ਪੈਣ ਵਾਲੇ ਆ 100 ਰੁਪਏ ਦਾ ਇੱਕ ਸੂਟ। ਠੀਕ ਹੈ ਜੀ, ਜੇਕਰ 2 ਲੈ ਰਹੇ ਹੋ ਤਾਂ 250 ਦੇ ਪੈਣ ਵਾਲੇ ਆ ਜੀ, ਜੇਕਰ ਇੱਕ ਲੈ ਰਹੇ ਹੋ ਤਾਂ ਤੁਹਾਨੂੰ 150 ਦੇ ਪੈਣ ਵਾਲੇ ਆ ਜੀ। ਇਹ ਵੀ ਕ੍ਰਸ਼ ਦੇ ਵਿੱਚ ਰਹਿਣ ਵਾਲਾ ਮਹਿਰੂਨ ਕਲਰ ਆਊਗਾ ਜੀ, ਕ੍ਰਸ਼ ਦੇ ਵਿੱਚ ਮਹਿਰੂਨ ਕਲਰ ਕ੍ਰਸ਼ ਦੇ ਵਿੱਚ ਰਹੂਗਾ, ਕ੍ਰਸ਼ ਸ਼ਿਮਰ ਦੇ ਵਿੱਚ ਰਹਿਣ ਵਾਲਾ। ਐਦਾਂ ਦਾ ਕੋਈ ਸਟੱਫ ਨਹੀਂ ਹੈ ਕਿ ਤੁਸੀਂ ਪਾਉਂਗੇ ਚੁਭੂਗਾ, ਐਦਾਂ ਦਾ ਕੋਈ ਸਟੱਫ ਨਹੀਂ ਹੈ, ਬਹੁਤ ਸੌਫਟ ਵਾਲੇ ਸਟੱਫ ਰਹਿਣਗੇ ਜੀ। ਇਹ ਆਫਰ ਦੇ ਵਿੱਚ ਲਗਾਤੇ ਆ ਜੀ। ਠੀਕ ਹੈ ਜੀ, ਆਫ ਵਾਈਟ we piece ਤੁਸੀਂ ਲੈ ਸਕਦੇ ਹੋ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਆਊਗਾ। ਇਹ ਫਰੋਜੀ ਸ਼ੇਡ ਦੇ ਵਿੱਚ ਆਊਗਾ ਜੀ, ਦੇਖ ਸਕਦੇ ਹੋ ਫਰੋਜੀ ਸ਼ੇਡ ਦੇ ਵਿੱਚ ਆਉਣ ਵਾਲਾ। ਇਹ ਵੀ ਦੇਖ ਸਕਦੇ ਹੋ ਤੁਸੀਂ, ਦੋ ਦੋ ਪੀਸ ਲੈ ਸਕਦੇ ਹੋ ਸਾਡੇ ਕੋਲ, ਦੁਪੱਟਾ ਵੀ ਤੁਸੀਂ ਵਿੱਚੋਂ ਐਡ ਕਰ ਸਕਦੇ ਹੋ ਜੀ। ਜਿੱਦਾਂ ਇਹ ਵਾਲਾ ਪੀਸ ਦੇਖੋ ਜੀ, ਇਹਦੇ ਨਾਲ ਤੁਸੀਂ ਇਹ ਵਾਲਾ ਪੀਸ ਲੈ ਸਕਦੇ ਹੋ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਪੀਸ, ਆਫਰ ਦੇ ਵਿੱਚ ਰਹਿਣ ਵਾਲੇ ਸੀਗੀ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਏ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਨਾ ਜ਼ਰੂਰ ਕਰਿਓ, ਕਮੈਂਟ ਕਰਨਾ ਨਾ ਭੁੱਲਿਓ ਜੀ। ਕੱਲ੍ਹ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।